Daily news ਸ੍ਰੀ Chamkaur Sahib ਤੋਂ ਤੁਹਾਡਾ ਸਵਾਗਤ ਹੈ। ਦਾਸ ਇਕਬਾਲ ਸਿੰਘ ਬਾਲੀ। ਤੁਸੀਂ ਦਰਸ਼ਨ ਕਰ ਰਹੇ ਹੋ ਸ੍ਰੀ ਚਮਕੌਰ ਸਾਹਿਬ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ, ਜਿੱਥੇ ਤੁਸੀਂ ਸੈਂਕੜਿਆਂ ਦੀ ਗਿਣਤੀ ਵਿੱਚ ਸੰਗਤਾਂ ਤੇ ਇਸ ਇਕੱਠ ਨੂੰ ਦੇਖ ਰਹੇ ਹੋ। ਗੁਰਦੁਆਰਾ ਸਾਹਿਬ ਨੂੰ ਬਹੁਤ ਹੀ ਸੁੰਦਰ ਮਨਮੋਹਕ ਢੰਗ ਨਾਲ ਸਜਾਇਆ ਹੋਇਆ ਹੈ। ਅੱਜ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ ਪ੍ਰਕਾਸ਼ ਪੁਰਬ, ਜਨਮ ਦਿਹਾੜਾ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜਿਸ ਸਥਾਨ ਤੇ ਮਨਾਇਆ ਜਾ ਰਿਹਾ। ਲਾਈਵ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਤਸਵੀਰਾਂ। ਵੱਡਾ ਇਕੱਠ ਸੰਗਤਾਂ ਦਾ ਤੁਸੀਂ ਦੇਖ ਸਕਦੇ ਹੋ। ਵੱਖ-ਵੱਖ ਥਾਵਾਂ ਤੇ ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਸ੍ਰੀ ਚਮਕੌਰ ਸਾਹਿਬ ਪਹੁੰਚੀਆਂ ਹੋਈਆਂ। ਤਸਵੀਰਾਂ ਦੇਖ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੇ ਸੰਗਤਾਂ ਦੇ ਲਈ ਲੰਗਰਾਂ ਦੇ ਪ੍ਰਬੰਧ ਤੇ ਨਾਲ ਹੀ ਰਾਗੀ ਜਥੇ, ਹਜ਼ੂਰੀ ਜਥਿਆਂ ਵੱਲੋਂ ਕੀਰਤਨ ਕਰ ਸੰਗਤਾਂ ਨੂੰ ਇਤਿਹਾਸ ਨਾਲ ਜੋੜਿਆ ਜਾ ਰਿਹਾ ਹੈ। ਆਈਸਕ੍ਰੀਮ ਦਾ ਲੰਗਰ ਦੇਖ ਸਕਦੇ ਹੋ ਇੱਥੇ ਚੱਲ ਰਿਹਾ ਹੈ। ਇਸ ਵਿੱਚ ਸੇਵਾਦਾਰ ਸੇਵਾ ਕਰ ਰਹੇ ਨੇ। ਆਈਸਕ੍ਰੀਮ ਦਾ ਲੰਗਰ, ਫਰੂਟ ਦਾ ਲੰਗਰ ਤੇ ਵੱਖ-ਵੱਖ ਤਰ੍ਹਾਂ ਦੇ ਲੰਗਰ ਸੰਗਤਾਂ ਦੇ ਲਈ ਇਸ ਸਥਾਨ ਤੇ ਲਗਾਏ ਹੋਏ ਨੇ। ਤਸਵੀਰਾਂ ਸ੍ਰੀ ਚਮਕੌਰ ਸਾਹਿਬ ਦੀਆਂ ਦੇਖ ਸਕਦੇ ਹੋ ਤੁਸੀਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਤੇ ਸੰਗਤਾਂ ਸਵੇਰ ਤੋਂ ਹੀ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ। ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੇ ਦਰਸ਼ਨ, ਸੰਗਤਾਂ ਮੱਥਾ ਟੇਕ ਕੇ ਭਾਈ ਸੰਗਤ ਸਿੰਘ ਦੀਵਾਨ ਹਾਲ ਦੇ ਵਿੱਚ ਜੋ ਕੀਰਤਨ ਸਮਾਗਮ ਚੱਲ ਰਿਹਾ ਹੈ, ਨਤਮਸਤਕ ਹੋ ਕੇ ਸ਼ਰਧਾ ਦੇ ਫੁੱਲ ਭੇਟ ਕਰਕੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਦੇ ਸਥਾਨਾਂ ਤੇ ਮੱਥਾ ਟੇਕਣ ਪਹੁੰਚ ਰਹੇ ਨੇ। ਤਸਵੀਰਾਂ ਗੁਰਦੁਆਰਾ ਸਾਹਿਬ ਦੀਆਂ। ਸਵੇਰੇ ਵੀ ਤੁਹਾਨੂੰ ਦਰਸ਼ਨ ਕਰਾਏ ਸੀ, ਹੁਣ ਰਾਤ ਦਾ ਸਮਾਂ ਹੈ। ਹੁਣ ਲਾਈਟਿੰਗ ਦੇ ਨਾਲ ਗੁਰੂ ਘਰ ਨੂੰ ਸਜਾਇਆ ਹੋਇਆ ਹੈ। ਤਸਵੀਰਾਂ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ। ਅੱਗੇ ਤੁਹਾਨੂੰ ਭਾਈ ਸੰਗਤ ਸਿੰਘ ਦੀਵਾਨ ਹਾਲ ਦੇ ਵਿੱਚ ਵੱਖ-ਵੱਖ ਹਜ਼ੂਰੀ ਰਾਗੀ ਜਥੇ, ਕੀਰਤਨੀ ਜਥੇ ਵੱਲੋਂ ਕੀਰਤਨ 11 ਵਜੇ ਤੱਕ ਸੰਗਤ ਨੂੰ ਇਤਿਹਾਸ ਦੇ ਨਾਲ ਜੋੜਿਆ ਜਾਵੇਗਾ। ਤਸਵੀਰਾਂ ਦੇਖ ਸਕਦੇ ਹੋ।
ਸੰਗਤਾਂ ਦਾ ਭਾਰੀ ਇਕੱਠ, ਕਿਉਂਕਿ ਵੱਖ-ਵੱਖ ਥਾਵਾਂ ਤੇ ਲੰਗਰਾਂ 'ਚ ਲਾਈਨਾਂ ਲੱਗੀਆਂ ਹੋਈਆਂ ਨੇ। ਇਹ ਸਭ ਗੁਰੂ ਘਰ ਨੂੰ ਸਜਾਏ ਹੋਏ ਨੇ। ਦਰਸ਼ਨ ਦੀਦਾਰੇ ਤੁਸੀਂ ਕਰ ਸਕਦੇ ਹੋ। ਤੇ ਸਵੇਰ ਤੋਂ ਹੀ ਇੱਥੇ ਹੁਣ ਜੋ ਸੈਂਡਵਿਚ ਦਾ, ਬ੍ਰੈਡ ਸੈਂਡਵਿਚ ਦੇ ਲੰਗਰ ਆ। ਸਵੇਰੇ ਇੱਥੇ ਜੋ ਕਿ ਫਰੂਟ ਦਾ ਲੰਗਰ ਲੱਗਿਆ ਹੋਇਆ ਸੀ ਤੇ ਹੁਣ ਵੱਖ-ਵੱਖ ਤਰ੍ਹਾਂ ਦੇ ਪੇਸਟਰੀਆਂ, ਬਰਗਰ, ਪੀਜ਼ੇ ਦੇ ਲੰਗਰਾਂ ਦੇ ਵਿੱਚ ਜ਼ਿਆਦਾ ਭੀੜ ਦੇਖੀ ਜਾ ਰਹੀ ਹੈ। ਤੁਹਾਨੂੰ ਦੀਵਾਨ ਹਾਲ ਦੇ ਵੀ ਦਰਸ਼ਨ ਕਰਾਵਾਂਗੇ। ਸੰਗਤ ਬਾਹਰ ਤਾਂ ਵੱਡੇ ਇਕੱਠ ਦੇ ਤੌਰ ਤੇ ਦੇਖ ਸਕਦੇ ਹੋ ਲੰਗਰ ਛਕਦੀ ਹੈ। ਚਾਹ ਦਾ ਲੰਗਰ, ਬ੍ਰੈਡ ਪਕੌੜਿਆਂ ਦੇ ਲੰਗਰ, ਹੋਰ ਤਰ੍ਹਾਂ ਤਰ੍ਹਾਂ ਦੇ ਲੰਗਰਾਂ ਤੇ ਲਾਈਨਾਂ ਲੱਗੀਆਂ ਹੋਈਆਂ। ਇੱਥੇ ਸੰਗਤਾਂ ਜੋ ਕਿ ਬ੍ਰੈਡ ਪਕੌੜੇ, ਦੁੱਧ ਦਾ ਲੰਗਰ ਤਿਆਰ ਹੋ ਰਿਹਾ ਹੈ ਤੇ ਸੇਵਾਦਾਰ ਬੀਬੀਆਂ ਭੈਣਾਂ ਜੋ ਕਿ ਸੇਵਾ ਕਰ ਰਹੀਆਂ ਨੇ, ਜੋ ਬ੍ਰੈਡ ਕੱਢ ਰਹੇ ਨੇ। ਤਸਵੀਰਾਂ ਦੇਖ ਸਕਦੇ ਹੋ। ਦੀਪਮਾਲਾ ਵੀ ਕੀਤੀ ਹੋਈ ਹੈ। ਸਾਹਿਬਜ਼ਾਦਿਆਂ ਦੇ ਬ੍ਰੈਡ ਦੇ ਲੰਗਰ ਤਿਆਰ ਹੋ ਰਹੇ ਨੇ। ਸੇਵਾਦਾਰ ਸੇਵਾ ਕਰ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤੇ ਸੰਗਤਾਂ ਦਾ ਇਕੱਠ ਤੋਂ ਅੰਦਾਜ਼ਾ ਲਗਾ ਸਕਦੇ ਹੋ। ਅੱਜ ਸਾਹਿਬਜ਼ਾਦਿਆਂ ਦੇ ਜਨਮ ਦਿਹਾੜੇ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਜੋ ਕਿ ਸ੍ਰੀ ਚਮਕੌਰ ਸਾਹਿਬ ਦੇ ਇਸ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਦੇ ਲਈ ਪਹੁੰਚੀ ਹੋਈ ਹੈ ਤੇ LCD ਵਗੈਰਾ ਸੰਗਤ ਦੇ ਲਈ ਲਗਾਈ ਹੋਈ ਹੈ, ਬਾਹਰੋਂ ਵੀ ਦਰਸ਼ਨ ਕਰ ਸਕਦੇ ਨੇ। ਭਾਈ ਸੰਗਤ ਸਿੰਘ ਦੀਵਾਨ ਹਾਲ ਦੇ ਵਿੱਚ ਕੀਰਤਨ ਸਮਾਗਮ ਚੱਲ ਰਿਹਾ। ਵੱਖ-ਵੱਖ ਇੱਥੇ ਸਿੱਖੀ।
ਕਿਉਂਕਿ ਇਹ ਚਾਰ ਸਾਹਿਬਜ਼ਾਦੇ, ਦੋ ਚਮਕੌਰ ਸਾਹਿਬ ਅਤੇ ਦੋ ਸਰਹੰਦ ਦੀ ਧਰਤੀ ਤੇ ਸ਼ਹੀਦ।
ਭਾਈ ਸੰਗਤ ਸਿੰਘ ਦੀਵਾਨ ਹਾਲ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ। LCD ਲਗਾਈ ਹੋਈ ਹੈ ਕੀਰਤਨ ਦੇ ਲਈ, ਬਾਹਰੋਂ ਵੀ ਦਰਸ਼ਨ ਕਰ ਸਕਦੇ ਆ ਪਰ ਦੀਵਾਨ ਹਾਲ ਦੇ ਵਿੱਚ।
ਉਹਨਾਂ ਦੇ ਜਨਮ ਦਿਹਾੜੇ ਨੂੰ ਮਨਾਉਣ ਦੇ ਲਈ ਅੱਜ ਆਪਾਂ ਇੱਥੇ ਇਕੱਤਰ ਹੋਏ। ਮੈਂ ਤਕਰੀਬਨ 4 ਕੁ ਵਜੇ ਇੱਥੇ ਆ ਗਿਆ ਸੀ ਤੇ ਮੈਂ ਸੰਗਤਾਂ ਦੇ ਵਿੱਚ ਖੁੱਲ੍ਹਾ ਵਿਚਰ ਕੇ ਵੇਖਿਆ ਜੋ ਸੰਗਤਾਂ ਦੇ ਅੰਦਰ ਮਾਹੌਲ ਹੈ, ਇਹ ਦਿਲ ਨੂੰ ਸਕੂਨ ਦੇਣ ਵਾਲਾ ਹੈ। ਕਿਉਂ? ਕਿਉਂਕਿ ਇਹ ਸਾਹਿਬਜ਼ਾਦੇ ਦਾ ਸ਼ਹੀਦੀ ਅਸਥਾਨ ਹੈ ਤੇ ਕੌਮ ਨੂੰ ਪਤਾ ਹੈ ਕਿ ਅਸੀਂ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ ਜਨਮ ਦਿਨ ਤੇ ਯਾਦ ਰੱਖਣਾ। ਇਹ ਗੁਰੂ ਕੇ ਸਾਹਿਬਜ਼ਾਦੇ ਨੇ। ਫਤਿਹਗੜ੍ਹ ਸਾਹਿਬ ਦੀ ਸੰਗਤ, ਹੋਰ ਦੁਰੇਡੇ ਦੇ ਇਲਾਕਿਆਂ ਤੋਂ ਸੰਗਤ, ਵੱਡੀਆਂ ਸੇਵਾਵਾਂ ਨਿਭਾਈਆਂ ਜਾ ਰਹੀਆਂ ਨੇ। ਤੇ ਜੇ ਇਹੀ ਮਾਹੌਲ ਪੂਰੇ ਪੰਜਾਬ ਦੇ ਅੰਦਰ ਬਣ ਜਾਵੇ, ਦੇਖੋ, ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਜਾਂ ਫਿਰ ਅਣਵੰਡੇ ਪੰਜਾਬ ਦੇ ਵਿੱਚ ਜਾਂ ਬਾਹਰ, ਸੱਚੇ ਪਾਤਸ਼ਾਹ ਜੀ ਦੇ ਨਾਲ, ਗੁਰੂ ਕੇ ਸਿੱਖਾਂ ਦੇ ਨਾਲ ਸੰਬੰਧਿਤ ਬਹੁਤ ਗੁਰ ਅਸਥਾਨ।
ਤੂੰ ਆਪਣਾ ਕੰਮ ਕਰ।
ਜੇ ਇਹੀ ਮਾਹੌਲ ਸਭ ਪਾਸੇ ਬਣ ਜਾਵੇ, ਉਚੇਚੇ ਯਤਨ ਹੋਣ, ਸੰਗਤਾਂ ਆਪ ਗੁਰੂ ਸਾਹਿਬ, ਗੁਰੂ ਕੇ ਸਾਹਿਬਜ਼ਾਦੇ ਤੇ ਸ਼ਹੀਦਾਂ ਨੂੰ ਯਾਦ ਕਰਨ ਦੇ ਲਈ ਇਸ ਤਰੀਕੇ ਦੇ ਨਾਲ ਇਕੱਤਰ ਹੋਣ, ਤਾਂ ਸਾਡਾ ਇਤਿਹਾਸ ਸਾਡੀ ਕੌਮ ਦੀ ਹਰ ਪੀੜ੍ਹੀ ਤੱਕ ਪਹੁੰਚ ਜਾਵੇ। ਭਾਈ ਗੁਰਦਾਸ ਜੀ ਨੇ ਐਵੇਂ ਨਹੀਂ ਆਖਿਆ, ਕੁਰਬਾਨੀ ਤਿਨ੍ਹਾਂ ਗੁਰ ਸਿੱਖਾਂ, ਭਾਏ ਭਗਤ ਗੁਰਪੁਰਬ ਕਰੰਦੇ। ਕਹਿੰਦੇ, ਮੈਂ ਸਦਕੇ ਆਂ ਉਹਨਾਂ ਤੋਂ ਜਿਹੜੇ ਆਪਣੇ ਗੁਰੂਆਂ ਦੇ ਪੁਰਬ ਯਾਦ ਰੱਖਦੇ। ਤੁਹਾਡੀ ਗਿਣਤੀ ਇਹ ਦੱਸਦੀ ਹੈ ਗੁਰੂ ਕੀਆਂ ਸੰਗਤਾਂ ਦੀ ਕਿ ਸਾਡੀਆਂ ਰਗਾਂ ਦੇ ਵਿੱਚ ਜੋ ਕਲਗੀਧਰ ਪਾਤਸ਼ਾਹ ਜੀ ਦਾ ਖੂਨ ਹੈ, ਅਸੀਂ ਸੱਚੇ ਪਾਤਸ਼ਾਹ ਜੀ ਨੂੰ ਤੇ ਸੱਚੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਨੂੰ, ਸ਼ਹੀਦਾਂ ਨੂੰ ਹਮੇਸ਼ਾ ਨਤਮਸਤਕ। ਸਾਹਿਬਜ਼ਾਦਾ ਜੁਝਾਰ ਸਿੰਘ, ਜਿਨ੍ਹਾਂ ਦਾ ਜਨਮ ਸ਼੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਦਾ, ਜਿਨ੍ਹਾਂ ਨੇ ਸੱਚੇ ਪਾਤਸ਼ਾਹ ਜੀ ਦੇ ਹੁਕਮ ਦੇ ਨਾਲ ਹਰ ਪੰਥਕ ਕਾਰਵਾਈ ਦੇ ਵਿੱਚ ਪੂਰਾ ਯੋਗਦਾਨ ਪਾਇਆ। ਮੈਂ ਜਦੋਂ ਪਹਿਲਾਂ ਵੀ ਇੱਥੇ ਚਮਕੌਰ ਸਾਹਿਬ ਆਉਂਦਾ ਸੀ ਤੇ ਬਾਹਰ ਲਿਖੀਆਂ ਹੋਈਆਂ ਜੋਗੀ ਅੱਲਾ ਯਾਰ ਖਾਂ ਦੀਆਂ ਦੋ ਲਾਈਨਾਂ ਦਿਲ ਨੂੰ ਬੜਾ ਟੁੰਬਦੀਆਂ ਨੇ। ਜਿਸ ਕੌਮ ਦੇ ਕੋਲ ਇਹੋ ਜਿਹੀਆਂ ਤਵਾਰੀਖੀ ਲਾਈਨਾਂ ਹੋਣ, ਉਹ ਕੌਮ ਕਦੀ ਦੁਨੀਆ ਦੇ ਨਕਸ਼ੇ ਤੋਂ ਨਹੀਂ ਮਿਟ ਸਕਦੀ ਹੈ। ਕਿਉਂ? ਕਿਉਂਕਿ ਆਪ ਵਾਹਿਗੁਰੂ ਨੇ ਇਹਨਾਂ ਸ਼ਹੀਦਾਂ ਨੂੰ ਉਹ ਥਾਂ ਦਿੱਤੀ ਹੈ ਕਿ ਇਹ ਸਦਾ ਦੁਨੀਆ ਦੇ ਵਿੱਚ ਨਾਮ ਚਮਕਦੇ ਰਹਿਣੇ। ਹਿੰਦ ਮੇਂ एक ही तीर्थ है यात्रा के लिए, कटाए बाप ने बच्चे जहां खुदा के लिए। ਜੋਗੀ ਅੱਲਾ ਯਾਰ ਖਾਂ ਇਹ ਚਮਕੌਰ ਸਾਹਿਬ ਦੀ ਗੱਲ ਕਰਦਾ ਹੈ ਕਿ ਇਹ ਵੱਡਾ ਤੀਰਥ ਹੈ, ਇੱਕੋ ਤੀਰਥ ਜਿੱਥੇ ਬਾਪੂ ਨੇ ਆਪ ਆਪਣੇ ਸਾਹਿਬਜ਼ਾਦਿਆਂ ਨੂੰ, ਆਪਣੇ ਪੁੱਤਰਾਂ ਨੂੰ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋਣ ਦੇ ਲਈ ਭੇਜਿਆ ਤੇ ਬਾਪੂ ਦੇ ਸਾਹਮਣੇ ਪੁੱਤਰ ਸ਼ਹੀਦ। ਜਦੋਂ 10 ਲੱਖ ਫੌਜ ਦਾ ਘੇਰਾ ਤੇ ਗੁਰੂ ਕੇ ਸਿੰਘਾਂ ਦੀ ਗਿਣਤੀ ਘੱਟ, ਇਹ ਸਾਨੂੰ ਪ੍ਰੇਰਣਾ ਦਿੰਦੀ ਹੈ ਕਿ ਸਦੀਵੀ ਤੌਰ ਤੇ ਜੇ ਅਸੀਂ ਆਪਣੇ ਗੁਰੂ ਦਾ ਥਾਪੜਾ ਲਵਾਂਗੇ, ਤਾਂ ਭਾਵੇਂ ਦੁਨੀਆ ਦੀ ਵੱਡੀ ਤੋਂ ਵੱਡੀ ਤਾਕਤ ਵੀ ਸਾਹਮਣੇ ਆ ਜਾਵੇ, ਇਹ ਚਮਕੌਰ ਦੀ ਕੱਚੀ ਗੜ੍ਹੀ ਦੇ ਵਾਰਸ ਦੁਨੀਆ ਦੀ ਵੱਡੀ ਤੋਂ ਵੱਡੀ ਤਾਕਤ ਨੂੰ ਝੁਕਾਉਣ ਦਾ ਹੀਲਾ ਅਤੇ ਜੁਰਤ ਰੱਖਦੇ। ਇਹ ਚਮਕੌਰ ਦੀ ਗੜ੍ਹੀ, ਇਹ ਸਾਨੂੰ ਪ੍ਰੇਰਣਾ ਦਿੰਦੀ, ਕਿਉਂਕਿ ਮੈਂ ਇੱਕ ਇਤਿਹਾਸ ਦਾ ਵਿਦਿਆਰਥੀ। ਚਮਕੌਰ ਦੀ ਗੜ੍ਹੀ ਹੈ ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਸ਼ਹੀਦ ਹੋਏ ਨੇ। ਇਹ ਚਮਕੌਰ ਦੀ ਗੜ੍ਹੀ ਹੈ, ਤਾਂ ਹੀ ਸਾਰਾਗੜ੍ਹੀ। ਇਹ ਚਮਕੌਰ ਦੀ ਗੜ੍ਹੀ ਹੈ, ਤਾਂ ਹੀ 1984 ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਗੁਰੂ ਕੇ ਜੁਝਾਰੂ ਫੇਰ ਲੱਖਾਂ ਦੇ ਨਾਲ ਲੜ ਜਾਂਦੇ। ਇਹ ਇਤਿਹਾਸ, ਇਹ ਤਵਾਰੀਖ ਕੌਮ ਨੂੰ ਹਮੇਸ਼ਾ ਸੇਧ ਦੇਵੇ ਕਿ ਕੌਮ ਦੇ ਉੱਤੇ ਔਖੇ ਤੋਂ ਔਖਾ ਸਮਾਂ ਆ ਜਾਵੇ, ਅਸੀਂ ਇਹਨਾਂ ਮੁਕੱਦਸ ਥਾਵਾਂ ਤੋਂ ਸੇਧ ਲੈ ਕੇ ਪਹਾੜ ਜਿੱਡੀ ਮੁਸ਼ਕਲ ਦੇ ਨਾਲ ਟਕਰਾ ਸਕਦੇ ਹਾਂ। ਗੱਲ ਇੱਕੋ ਹੀ ਚੇਤੇ 'ਚ ਰੱਖੀਏ, ਆਸਰਾ ਗੁਰੂ ਦਾ ਰੱਖਣਾ। ਜੋ ਗੁਰੂ ਨੇ ਆਖਿਆ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ, ਨਾ ਤੁਮ ਡੁੱਲ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਕੌਮ ਇਸ ਗੱਲ ਨੂੰ ਸਿਰਫ ਚੇਤਿਆਂ ਦੇ ਵਿੱਚ, ਯਾਦਾਂ ਦੇ ਵਿੱਚ। ਵੱਡਾ ਉਪਰਾਲਾ ਹੈ ਭਾਈ ਸਾਹਿਬ ਭਾਈ ਹਰਪਾਲ ਸਿੰਘ ਜੀ।
ਪਾਸੇ ਹੋ ਜਾਓ।
ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ। ਦੇਖੋ, ਮੈਂ ਬੜੇ ਚਿਰਾਂ ਤੋਂ ਚੱਕ ਢੇਰਾਂ, ਉਹਦੇ ਤੋਂ ਬਾਅਦ ਮੋਰਿੰਡੇ ਦੇ ਵਿੱਚ ਕੌਤਵਾਲੀ ਸਾਹਿਬ ਤੇ ਗੰਗੂ ਦਾ ਪਿੰਡ ਸੀ। ਨਿੱਜੀ ਤੌਰ ਤੇ ਜਦੋਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਆਉਂਦੇ, ਮੈਂ ਸੰਗਤੀ ਰੂਪ ਦੇ ਵਿੱਚ ਉਹਨਾਂ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋ ਕੇ ਦੇਖਿਆ। ਉੱਥੇ ਜਿਹੜਾ ਸੰਗਤਾਂ ਆਨੰਦ, ਉਹਨਾਂ ਦਿਨਾਂ ਦੇ ਵਿੱਚ ਇਤਿਹਾਸ ਤੋਂ, ਬਾਣੀ ਤੋਂ ਲੈਂਦੀਆਂ ਨੇ ਔਰ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਮਾਹੌਲ ਇਹਨਾਂ ਨੇ ਗੁਰੂ ਦੇ ਥਾਪੜੇ ਦੇ ਨਾਲ ਸਿਰਜਿਆ, ਉਹ ਹਮੇਸ਼ਾ ਲਈ ਕੌਮ ਨੂੰ ਸੇਧ ਦੇਣ ਵਾਲਾ। ਇਹੀ ਕਾਰਨ ਹੈ, ਕੱਲ੍ਹ ਜਦੋਂ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਕਰ ਰਹੇ ਸੀ, ਤਾਂ ਮੇਰੇ ਦਿਮਾਗ ਦੇ ਵਿੱਚ ਸੱਚੇ ਪਾਤਸ਼ਾਹ ਦੀਆਂ ਪਾਵਨ ਪੰਕਤੀਆਂ ਆਈਆਂ, ਜਿਹਦੇ ਵਿੱਚ ਸਤਿਗੁਰੂ ਆਖਦੇ ਨੇ ਕਿ ਜਨ ਨਾਨਕ ਧੂੜ ਮੰਗੈ ਤਿਸ ਗੁਰ ਸਿੱਖ ਕੀ, ਜੋ ਆਪ ਜਪੈ ਆਪੈ ਨਾਮ ਜਪਾਵੈ। ਮੈਂ ਸੱਚੇ ਪਾਤਸ਼ਾਹ
ਦੀਵਾਨ ਹਾਲ ਵਿੱਚ ਜਥੇਦਾਰ ਸਾਹਿਬ ਸੰਗਤਾਂ ਨੂੰ ਸੰਬੋਧਨ ਕਰ ਰਹੇ ਨੇ।
ਜਪਦੇ ਨੇ ਤੇ ਦੂਜਿਆਂ ਨੂੰ ਵੀ ਜਪਾਉਂਦੇ। ਇਹੋ ਜਿਹੀਆਂ ਰੂਹਾਂ
ਇਕੱਠ ਵੱਡੀ ਗਿਣਤੀ ਵਿੱਚ ਸੰਗਤਾਂ ਬਾਹਰ ਵੀ ਬੈਠੀਆਂ ਨੇ।
ਵਾਰ ਆਉਣੀਆਂ ਚਾਹੀਦੀਆਂ ਜਿਹੜੀਆਂ ਸਾਡੀ
ਸੰਗਤ ਤਰਫ ਨਾਲ ਜੁੜ ਰਹੀਆਂ ਨੇ ਵੱਖ-ਵੱਖ ਥਾਵਾਂ ਤੇ।
ਸਾਡੀ ਕੌਮ
ਇਤਿਹਾਸ ਦੇ ਨਾਲ ਜੋੜ ਇਹਨਾਂ ਦੇ ਲਈ
ਸਿੱਖੀ ਬਚਾਓ ਪਿਆਰਿਓ ਦੇ ਤਹਿਤ ਸਟਾਲ ਵੀ ਲੱਗੀ ਹੋਈ ਹੈ।
ਕੌਮ ਦੇ ਹਿੱਸਿਆਂ ਦੇ ਵਿੱਚ ਚਾਹੀਦਾ। ਮੈਨੂੰ ਖੁਸ਼ੀ ਹੈ ਕਿ ਜਦੋਂ ਸੱਚੇ ਪਾਤਸ਼ਾਹ ਨੇ ਸਾਨੂੰ ਸੇਵਾ ਦਿੱਤੀ, ਤਾਂ ਪਹਿਲੀ ਇਕੱਤਰਤਾ ਦੇ ਵਿੱਚ ਉਸ ਗੁਰਮੁਖ ਦਾ ਨਾਮ ਹੈ ਜਿਹਨੇ ਗੁਰੂ ਕੇ ਲਾਲਾਂ, ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦੇ ਇਤਿਹਾਸ ਨੂੰ ਸਫ਼ਰ ਕੇ ਸ਼ਹਾਦਤ ਰਾਹੀਂ
ਬੱਚਿਆਂ ਦੇ ਗੁਰਮਤਿ ਸਮਾਗਮ।
ਪਹੁੰਚਾ ਦਿੱਤਾ। ਮੈਂ ਸੱਚੇ ਪਾਤਸ਼ਾਹ
ਲੰਗਰਾਂ ਦੀਆਂ ਲਾਈਨਾਂ ਦੇਖ ਸਕਦੇ ਹੋ ਤੁਸੀਂ। ਪਾਰਕਿੰਗ ਦੀਆਂ ਤਸਵੀਰਾਂ, ਪੂਰੀ ਤਰ੍ਹਾਂ ਸੰਗਤਾਂ ਦੇ ਨਾਲ ਭਰੀਆਂ ਨੇ। ਸੇਵਾਦਾਰ ਸੇਵਾ ਕਰ ਰਹੇ ਨੇ। ਵੱਖ-ਵੱਖ ਤਰ੍ਹਾਂ ਦੇ ਲੰਗਰਾਂ ਦੀ ਸੇਵਾ, ਲਾਈਨਾਂ 'ਚ ਲੋਕ ਖੜੇ ਲੰਗਰਾਂ ਦੀ ਉਡੀਕ ਕਰ ਰਹੇ ਨੇ।
ਤਸਵੀਰਾਂ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੀਆਂ, ਸਾਹਿਬਜ਼ਾਦਾ ਜੁਝਾਰ ਸਿੰਘ ਦਾ ਦਿਹਾੜਾ ਜੋ ਬੜੇ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਇਕੱਠ ਤੁਹਾਨੂੰ ਦਿਖਾਇਆ ਕਿਸ ਤਰ੍ਹਾਂ ਸੰਗਤਾਂ ਵੱਡੀ ਗਿਣਤੀ ਵਿੱਚ ਗੁਰੂ ਘਰ ਪਹੁੰਚ ਕੇ ਇਸ ਵਿਸ਼ੇਸ਼ ਗੁਰਮਤਿ ਸਮਾਗਮ 'ਚ ਪਹੁੰਚ ਰਹੀਆਂ ਨੇ। ਇਕੱਠ ਦਾ ਤੁਹਾਨੂੰ, ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਅੱਜ ਸਾਹਿਬਜ਼ਾਦਿਆਂ ਦੇ ਇਸ ਜਨਮ ਦਿਹਾੜੇ ਤੇ ਗੁਰੂ ਘਰ ਪਹੁੰਚ ਰਹੀਆਂ ਨੇ। ਲਾਈਵ ਤਸਵੀਰਾਂ। ਚਾਹ, ਬ੍ਰੈਡ ਪਕੌੜਿਆਂ ਦੇ ਲੰਗਰਾਂ ਦੇ ਵਿੱਚ। ਪੇਸਟਰੀਆਂ ਦੇ ਲੰਗਰ ਤੇ ਹੋਰ ਲੰਗਰ ਜੋ ਵੱਖ-ਵੱਖ ਇੱਥੇ ਗੁਰੂ ਘਰ ਦੇ ਵਿੱਚ ਸੰਗਤਾਂ ਵੱਲੋਂ ਸਟਾਲਾਂ ਲਗਾ ਕੇ ਵੰਡਿਆ ਜਾ ਰਿਹਾ ਹੈ ਤੇ ਗੁਰੂ ਸਾਹਿਬ ਦੇ ਅੰਦਰ ਦਰਸ਼ਨ ਕਰਨ ਦੇ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਜੋ ਕਿ ਨਤਮਸਤਕ ਵੀ ਹੋ ਰਹੀਆਂ ਨੇ, ਮੱਥਾ ਟੇਕ ਕੇ ਗੁਰੂ ਘਰ ਹਾਜ਼ਰੀਆਂ ਲਵਾ ਰਹੀਆਂ ਨੇ। ਤੇ ਇਕੱਠ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਸੰਗਤਾਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਸ ਪਵਿੱਤਰ ਸਥਾਨ ਤੇ।
ਉਹ ਹੁਣ ਆਪ ਸੰਗਤਾਂ ਨੂੰ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ, ਉਹਨਾਂ ਦਾ ਜਨਮ, ਉਹਨਾਂ ਦਾ ਜੀਵਨ, ਉਹਨਾਂ ਦੀ ਕਮਾਈ, ਪਰ ਅੱਜ ਦੇ ਸਮੇਂ ਨੂੰ ਲੈ ਕੇ ਜੋ ਗੁਰੂ ਸਾਹਿਬ ਦਾ ਉਪਦੇਸ਼ ਹੈ, ਉਹ ਆਪਣੇ ਬਚਨਾਂ ਦੇ ਦੁਆਰਾ ਸੰਗਤਾਂ ਨੂੰ ਨਿਹਾਲ ਕਰਨਗੇ, ਗੁਰੂ ਚਰਨਾਂ ਦੇ ਨਾਲ ਜੋੜਨਾ ਕਰਨਗੇ ਜੀ।
ਹਾਂ ਵੀ।
ਪਿਆਰ ਸਤਿਕਾਰ ਸਹਿਤ ਇਸੇ ਤਰ੍ਹਾਂ ਚੌਂਕੜੇ ਲਾ ਕੇ ਸਰਵਣ ਕਰੀਏ।
ਸਾਹਿਬਜ਼ਾਦਾ ਯਾਦ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਥਾਨ ਤੇ ਜੋ ਇਹ ਸਮਾਗਮ ਹੈ, ਜੋ ਕਿ ਸੰਗਤਾਂ 'ਚ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਨਮ ਦਿਹਾੜੇ ਤੇ ਸੰਗਤਾਂ ਦਾ ਇਕੱਠ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਵੱਖ-ਵੱਖ ਤਰ੍ਹਾਂ ਦੇ ਲੰਗਰ ਜੋ ਕਿ ਸੰਗਤਾਂ ਨੂੰ ਵੰਡੇ ਜਾ ਰਹੇ ਨੇ। ਤਸਵੀਰਾਂ। ਸਤਿ ਸ਼੍ਰੀ ਅਕਾਲ ਜੀ। ਠੀਕ ਹੈ ਜੀ।
ਠੀਕ ਠਾਕ ਹੈ ਜੀ।
ਹਾਂਜੀ, ਲਾਈਵ ਚੱਲ ਰਿਹਾ।
ਹਾਂ, ਜ਼ਰੂਰ, ਜ਼ਰੂਰ, ਜ਼ਰੂਰ।
ਤਸਵੀਰਾਂ ਦੇਖਿਓ ਭਾਈ। ਤਸਵੀਰਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦੀਆਂ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਦੇ ਇਕੱਠ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਜੋ ਸੰਗਤ ਹੈ, ਇੱਥੇ ਨਤਮਸਤਕ ਹੋਣ ਦੇ ਲਈ ਜੋ ਦੇਸ਼ਾਂ ਵਿਦੇਸ਼ਾਂ ਤੋਂ ਪੂਰੇ ਸੰਗਤਾਂ ਵੱਡੇ ਉਤਸ਼ਾਹ ਨਾਲ ਪਹੁੰਚਦੀਆਂ ਨੇ। ਹਰ ਸਾਲ ਇਹ ਜੋ ਜਨਮ ਦਿਹਾੜਾ ਸ੍ਰੀ ਚਮਕੌਰ ਸਾਹਿਬ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਮਨਾਇਆ ਜਾਂਦਾ ਹੈ, ਜੋ ਕਿ ਪਹਿਲਾਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਗਿਆ ਤੇ ਹੁਣ ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਦਾ। ਗੁਰੂ ਘਰ ਨੂੰ ਬਹੁਤ ਹੀ ਸੁੰਦਰ ਢੰਗ ਨਾਲ ਸਜਾਏ ਹੋਏ ਦੀਆਂ ਤਸਵੀਰਾਂ ਤੁਸੀਂ ਸਾਹਮਣੇ ਲਾਈਵ ਦੇਖ ਸਕਦੇ ਹੋ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਦੀਆਂ। ਇੱਥੇ ਸੰਗਤਾਂ ਦਾ ਇਕੱਠ ਤੋਂ ਅੰਦਾਜ਼ਾ ਲਗਾ ਸਕਦੇ ਹੋ ਤੁਸੀਂ ਕਿ ਸੰਗਤਾਂ ਨੇ ਦੂਰੋਂ ਨੇੜੇ ਚੱਲ ਕੇ ਇਸ ਸਥਾਨ ਤੇ ਪਹੁੰਚੀਆਂ ਹੋਈਆਂ ਨੇ। ਪਿੰਡ ਯੋਂਦ ਵੱਲੋਂ ਜੋ ਸ਼ਹੀਦੀ ਜੋੜ ਮੇਲ ਦੌਰਾਨ ਜੋੜਿਆਂ ਦਾ ਲੰਗਰ ਲਗਾਇਆ ਜਾਂਦਾ ਹੈ, ਉਹਨਾਂ ਵੱਲੋਂ ਹੁਣ ਅੱਜ ਜਲੇਬੀਆਂ ਦਾ ਲੰਗਰ ਇੱਥੇ ਸੰਗਤ ਲਈ ਜਲੇਬੀਆਂ ਦਾ ਲੰਗਰ ਵਰਤਾਇਆ ਜਾ ਰਿਹਾ ਹੈ। ਸੰਗਤਾਂ ਦੇ ਨਾਲ ਤੁਸੀਂ ਸੇਵਾਦਾਰ ਸੇਵਾ ਕਰ ਰਹੇ ਨੇ, ਜਲੇਬੀਆਂ ਵੰਡ ਰਹੇ ਨੇ। ਤਸਵੀਰਾਂ, ਸੇਵਾਦਾਰ ਲੱਡੂ, ਜਲੇਬੀਆਂ, ਵੱਖ-ਵੱਖ ਤਰ੍ਹਾਂ ਦੇ ਸੰਗਤਾਂ ਵੱਲੋਂ ਲੰਗਰ ਵਰਤਾਏ ਜਾ ਰਹੇ ਨੇ। ਗੋਲ ਗੱਪਿਆਂ ਦਾ ਲੰਗਰ ਵੀ ਵੰਡਿਆ ਜਾ ਰਿਹਾ ਹੈ ਤੇ ਜਲੇਬੀਆਂ ਸੰਗਤਾਂ ਵੰਡ ਰਹੀਆਂ। ਤਸਵੀਰਾਂ।
ਗੋਲਗੱਪਿਆਂ ਦਾ ਲੰਗਰ ਦੇਖ ਸਕਦੇ ਹੋ ਤੁਸੀਂ, ਸੇਵਾਦਾਰ ਸੇਵਾ ਕਰ ਰਹੇ ਨੇ। ਗੋਲਗੱਪਿਆਂ ਦਾ ਲੰਗਰ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੰਗਤਾਂ ਨੇ ਪਾਣੀ ਦਾ ਨਾਲ ਕੀਤਾ ਹੋਇਆ ਤੇ ਨਾਲ ਹੀ ਉਹਨਾਂ ਵੱਲੋਂ ਲੰਗਰ ਪ੍ਰਬੰਧ ਕੀਤਾ ਹੋਇਆ, ਬਣ ਰਹੀਆਂ ਨੇ ਤਸਵੀਰਾਂ। ਵੱਡੇ ਪੱਧਰ ਤੇ ਸੇਵਾਦਾਰ ਸੇਵਾ ਕਰ ਰਹੇ ਨੇ। ਤਸਵੀਰਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਗੋਲਗੱਪੇ ਦਾ ਲੰਗਰ ਬਣਾਇਆ ਜਾ ਰਿਹਾ, ਗੋਲਗੱਪੇ ਤਲੇ ਜਾ ਰਹੇ ਨੇ ਤੇ ਲੰਗਰਾਂ ਨੂੰ ਪਾਣੀ ਜੋ ਤਿਆਰ ਹੈ। ਗੋਲਗੱਪੇ ਲੰਗਰ ਚ ਭਾਰੀ ਇਕੱਠ ਤੁਸੀਂ ਦੇਖ ਸਕਦੇ ਹੋ।
ਇੰਨੀ ਬੁੱਕਤ ਬਣੀ, ਮੈਨੂੰ ਪਤਾ ਨਹੀਂ।
ਜਲੇਬੀਆਂ, ਗੋਲ ਗੱਪੇ, ਵੱਖ-ਵੱਖ ਤਰ੍ਹਾਂ ਦੇ ਲੰਗਰ ਜੋ ਸੰਗਤਾਂ ਨੂੰ ਵਰਤਾਏ ਜਾ ਰਹੇ ਨੇ ਪਿੰਡ ਓਇੰਦ ਦੇ, ਜੋ ਕਿ ਪਿੰਡ ਓਇੰਦ ਦੀ ਕਮੇਟੀ ਵੱਲੋਂ ਹਰ ਸਾਲ ਜੋੜਿਆਂ ਦੀ ਸੇਵਾ ਕੀਤੀ ਜਾਂਦੀ ਹੈ, ਉਹਨਾਂ ਦੇ ਵੱਲੋਂ ਇਹ ਲੰਗਰ ਇੱਥੇ ਲਗਾਇਆ ਜਾਂਦਾ। ਹੋਰ ਵੱਡਾ ਇਕੱਠ ਗੁਰਦੁਆਰਾ ਸ੍ਰੀ ਕਤਲਗੜ੍ਹ ਸਾਹਿਬ ਤੇ। ਅੱਗੇ ਦੀਆਂ ਤਸਵੀਰਾਂ ਦੇਖ ਸਕਦੇ ਹੋ, ਸੁੰਦਰ ਢੰਗ ਨਾਲ ਸਜਾਇਆ ਹੋਇਆ।